ਹਾਂਜੀ, ਸਤਿ ਸ਼੍ਰੀ ਅਕਾਲ ਜੀ। Dhillonvlogs zero seven ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਬਾਬੇ ਨੇ ਕਿਰਪਾ ਕਰ ਦਿੱਤੀ ਆ ਤੇ ਥੋੜੀ ਜਿਹੀ ਧੁੱਪ ਨਿਕਲੀ ਆ, ਸਾਡੇ ਮਾੜੀ ਜਿਹੀ ਲਸ਼ਕੋਰ ਪਈ ਆ। ਤੇ ਬਾਬਾ ਜੀ ਥੋੜੀ ਜਿਹੀ ਹੋਰ ਧੁੱਪ ਕੱਢ ਦੋ ਤਾਂ ਮਾੜੇ ਜਿਹੇ ਕਿਤੇ ਸਾਡੇ ਹੱਡ ਹੁੱਡ ਮਾੜੇ ਬੰਦਿਆਂ ਦੇ ਖੁੱਲ ਜਾਣ, ਹਨਾ। ਤੇ ਹੋਰ ਸੁਣਾਓ, ਕਿੱਦਾਂ ਸਾਰੇ ਠੀਕ ਠਾਕ? ਹੋਰ ਬਾਕੀ ਮੈਨੂੰ ਸਾਰੇ ਜਾਣੇ ਦੱਸਿਆ ਕਰੋ, ਕਮੈਂਟ ਕਮੁੰਟ ਕਰ ਦਿਆ ਕਰੋ। ਤੁਸੀਂ ਕਮੈਂਟ ਹੀ ਨਹੀਂ ਕਰਦੇ ਹੈਗੇ। ਦੱਸਿਆ ਕਰੋ ਵੀ ਕਿੱਥੇ ਧੁੱਪ ਨਿਕਲੀ ਆ, ਕਿੱਥੇ ਏਰੀਆ 'ਚ ਕੀ ਕਹਿੰਦੇ ਆ, ਕੀ ਕਰਦੇ ਆ, ਹਨਾ। ਸਾਰਾ ਆਪਣੇ ਆਪਣੇ ਏਰੀਆ ਦਾ ਹਾਲ ਚਾਲ ਦੱਸਿਆ ਕਰੋ ਕਮੈਂਟਾਂ ਦੇ ਵਿੱਚ, ਠੀਕ ਆ ਜੀ। ਤੇ ਅੱਜ ਆਪਾਂ ਜਾ ਰਹੇ ਆ ਭੋਗ ਤੇ। ਕੱਲ ਤੁਸੀਂ ਮਾਈਏ ਦਾ ਬਟਨੇ ਦਾ ਵਲੌਗ ਤਾਂ ਦੇਖ ਹੀ ਲਿਆ ਹੋਣਾ। ਤੇ ਅੱਜ ਆਪਾਂ ਦੀਦੀ ਹੁਣਾਂ ਦੇ ਉਹਨਾਂ ਦੇ ਘਰ ਜਾ ਰਹੇ ਆ, ਭੋਗ ਆ ਉਹਨਾਂ ਦੇ, ਸੁਖਮਨੀ ਸਾਹਿਬ ਦਾ ਪਾਠ ਆ। ਤੇ ਹੁਣ ਚਲੋ ਆਪਣੇ ਨਾਲ ਦੇ ਸਾਥੀ ਜਿਹੜੇ ਇੱਕ ਦੋ ਆ ਗਏ ਆ, ਹਲੇ ਇੱਕ ਦੋ ਹੋਰ ਆਉਣੇ ਆ ਨਾ, ਉਹਨਾਂ ਦੀ ਕਰਦੇ ਆ ਵੇਟ। ਤੇ ਬਾਕੀ ਤੁਹਾਨੂੰ ਜਾ ਕੇ ਉੱਥੇ ਦਿਖਾਉਣੇ ਆ ਮਾਹੌਲ ਸਾਰਾ, ਠੀਕ ਆ ਜੀ। ਤੇ ਬਣੇ ਰਹੋ ਵਲੌਗ ਦੇ ਨਾਲ। ਓਕੇ ਜੀ, ਆਜੋ। ਦੋ ਬੀਬੀਆਂ ਆਪਣੀਆਂ ਆ ਗਈਆਂ ਆ ਪੀਲੇ ਸੂਟ ਵਾਲੀਆਂ। ਮੈਨੂੰ ਉਹਨਾਂ ਨੇ ਦੱਸਿਆ ਨਹੀਂ, ਮੈਂ ਵਿੱਚ ਹਰੀ ਝੰਡੀ ਬਣੀ ਆ।
ਤੂੰ ਵੀ ਪਾ ਨਾ ਪੀਲਾ ਫੇਰ ਜੱਥਾ ਬਣਦਾ।
ਉਦਾਂ ਹੀ ਮੈਚਿੰਗ ਹੋ ਗਈ ਹੈ ਨਾ, ਇੱਕ ਦਿਲੋਂ ਮੈਚਿੰਗ ਹੋ ਗਈ, ਮੈਂ ਵਿੱਚ ਬੰਦਾ ਰਹਿ ਗਿਆ ਉਦਾਂ ਹੀ, ਹਨਾ।
ਸਾਡੀ ਦਿਲੋਂ ਮੈਚਿੰਗ ਹੋ ਗਈ। ਨਹੀਂ, ਨਗਰ ਕੀਰਤਨ ਤੇ ਅਸੀਂ ਸਾਡੀ ਤੇ ਇਹਨਾਂ ਦਿਲੋਂ ਮੈਚਿੰਗ ਹੋ ਗਈ।
ਆਹੋ, ਉਹ ਦੇਖ ਲਓ। ਆਏ ਬਾਬਾ ਜੀ, ਧੁੱਪ ਕੱਢ ਦੋ ਥੋੜੀ ਜਿਹੀ ਹੋਰ, ਥੋੜੀ ਧੁੰਦਲੀ ਜਿਹੀ ਆ ਧੁੱਪ ਵੀ। ਚਾਚੀ ਹੁਣ ਚੁੰਨੀ ਲੈ ਤੇ ਦੂਜਾ ਬੰਦਾ ਨਾਲ ਦਾ ਸਟੋਲ ਵਾਲਾ ਆਇਆ ਉਦਾਂ ਹੀ।
ਹੈਂ, ਕਹਿੰਦੀ ਮੈਂ ਹੀ ਸਟਾਲ ਲਿਆਇਆ, ਬਾਕੀ ਸਾਰੀਆਂ ਨੇ ਚੁੰਨੀਆਂ ਲਈਆਂ।
ਆਹੋ, ਮੈਂ ਤਾਂ ਇਹਨੂੰ ਕਹਿੰਦੀ, ਮੈਂ ਕਿਹਾ ਚੁੰਨੀ ਨਹੀਂ ਲਈ ਤੁਸੀਂ, ਇੱਧਰ ਮੂੰਹ ਕਰੋ।
ਲੈ ਆਓ ਹਜੇ ਵੀ।
ਲੈ ਹੁਣ ਹੁਣ ਸਟੋਲ ਲੈ ਕੇ ਕਹਿੰਦੇ ਮੈਂ ਮੂੰਹ ਨਹੀਂ ਘੁਮਾਉਣਾ। ਲੈ
ਕਹਿੰਦੀ ਸਿਰ ਦੁਖਦਾ, ਮੈਂ ਨੀ ਆਉਣਾ।
ਅੱਛਾ, ਹੁਣ ਬਹਾਨਾ ਸਿਰ ਦੁਖਦਾ ਹੈਨਾ।
ਹਾਂ ਭਰਾਵੋ, ਮੇਰਾ ਤਾਂ ਨੀ ਦੁਖਦਾ, ਮੈਂ ਚੁੰਨੀ ਵੀ ਨੀ ਲਈ ਉਹ।
ਹੁਣ ਤੱਕ ਹੁਣ ਤਾਂ ਕੁੜੀ ਪਿੱਠ ਕਰਕੇ ਦੇਖ ਲਓ ਜਾਂਦੀ ਆ।
ਹੂੰ, ਅੱਛਾ, ਕਿੱਥੇ ਗੁਰਦੁਆਰੇ ਰਾਤੀ ਨੀ ਗਈਆਂ? ਨਾ ਭਰਾਵਾ, ਅੱਗੇ
ਦੀਰੇ ਕਲਿੱਪ ਬੜਾ ਉੱਤੇ ਨੂੰ ਕਰਕੇ ਲਾਇਆ ਜਹਾਜ਼ ਵਾਂਗੂ ਸਿੱਧਾ।
ਇਹਨੇ ਵਧੀਆ ਲੱਗਦਾ, ਖਿਲਾ ਦੇਵਾਂ।
ਸੋਹਣਾ ਲੱਗਦਾ, ਬਹੁਤ ਸੋਹਣਾ। ਸਾਰੇ ਜਣੇ ਦੱਸਿਓ ਵੀ ਸੋਹਣਾ ਲੱਗਦਾ ਹਨਾ।
ਹੋਰ
ਛਕ ਲਏ ਪਕੌੜੇ ਕਿ ਛਕਣੇ ਦੱਸ ਦੋ ਮੈਨੂੰ।
ਹੋਰ ਅੜੀਏ ਨਹੀਂ ਨਹੀਂ, ਛਕ ਲਏ।
ਕੋਈ ਬ੍ਰੈਡ ਪਕੌੜਾ ਰਹਿ ਤਾਂ ਨਹੀਂ ਗਿਆ ਕਿਸੇ ਦਾ ਖਾਣ ਵਾਲਾ?
ਨਹੀਂ ਨਹੀਂ, ਖਾ ਲਏ।
ਚਲੋ ਆ ਜਾਓ ਫੇ।
ਖਾਦਾ ਕਹਿੰਦੀ।
ਅੱਛਾ, ਖਾ ਲਏ ਸਾਰਿਆਂ ਨੇ, ਠੀਕ ਆ, ਆ ਜਾਓ ਫੇ, ਚੱਲੀਏ ਹੁਣ ਮੱਥਾ ਟੇਕ ਕੇ ਤਾਂ ਬੈਠੀਏ ਉੱਥੇ ਹਨਾ। ਨਹੀਂ, ਮੈਂ ਰੋਟੀ ਖਾ ਕੇ ਆਈ ਸੀ ਘਰੋਂ ਰੱਜ ਕੇ, ਤਾਂ ਨਹੀਂ ਖਾਧਾ।
ਇਹ ਜੀ ਤਾਂ ਇਹ ਨਹੀਂ ਜੀ, ਇਹ ਤਾਂ ਜੀ ਤਾਂ ਨਹੀਂ ਖਾਂਦੇ ਜੀ, ਕਹਿੰਦੇ ਆਇਲ ਬਹੁਤ ਹੁੰਦਾ ਤੇ ਆਇਲ ਦੇ
ਖਾਦੇ ਆ ਪੰਜ ਸੱਤ।
ਹਾਂ,
ਨਾਲ ਫਿਰ ਇਹ ਕਹਿੰਦੇ ਵੀ ਸਾਡਾ ਮੋਟਾਪਾ ਜਿਹਾ ਆ ਜਾਂਦਾ ਤਾਂ
ਫੈਟ ਨਾ ਪੈ ਜਾਵੇ ਨਾ, ਡਾਈਟਿੰਗ ਤੇ ਡਾਈਟਿੰਗ ਤੇ ਰਹੀਦਾ ਆਪਾਂ।
ਫਿਰ ਇਹਨਾਂ ਦੇ ਮੋਟਾਪਾ ਜਿਹਾ ਆ ਜਾਂਦਾ ਜੀ।
ਆਹੋ, ਮੈਨੂੰ ਖੜੀ ਹੋਣਾ ਪੈਣਾ। ਸੋਚਾਂ 'ਚ ਹੀ ਪੈ ਗਈਆਂ ਬੀਬੀਆਂ। ਆਹ ਆਵਾਜ਼ ਤਾਂ ਕੱਢੋ।
ਆ ਲੈ ਲਓ, ਆ ਲੈ, ਚੱਕ ਲੋ ਬੋਲੀ, ਚੱਕ ਲੋ।
ਆ ਲੈ। ਉਹ ਆ ਜਾਓ, ਆ ਜਾਓ, ਬੇਇੱਜ਼ਤੀ ਨਾ ਕਰਾਓ।
ਸਾਡੀ ਰੀਸੇ ਲੱਤ ਖੜੀ।
ਰੁਕੋ।
ਸਾਡੀ ਰੀਸੇ ਲੱਤ ਖੜੀ।
ਹਾਂ।
ਆਪਣੀ ਮਿੱਠੀ ਕਰਨੀ ਉਹ ਤਾਂ ਨਹੀਂ ਮਿੱਠੀ ਕਰਨੀ ਸੀ ਹਾਂ, ਉਹਦੇ ਕਿੰਨੂੰ ਹੁਣੇ ਇੱਦਾਂ ਕਰਕੇ
ਆਹੋ ਆਹੋ।
ਉਹਨੇ ਮਿੱਠੀ ਦੇਣੀ ਸੀ।
ਕਿੱਦਾਂ ਦਾ ਰਿਹਾ ਨੱਚ ਗਾ ਕੇ ਫੇ?
ਬਹੁਤ ਵਧੀਆ।
ਵਧੀਆ ਹੀ। ਹੁਣ ਖਾ ਲਈਏ ਲੰਗਰ ਪਾਣੀ।
ਹਾਂਜੀ।
ਖਾਣਾ ਹੀ ਪੈਣਾ ਹੁਣ।
ਜੇ ਸਾਡੀਆਂ ਗਾਲਾਂ ਪਸੰਦ ਆਈਆਂ ਹੋਣਗੀਆਂ ਤਾਂ ਕਮੈਂਟ ਕਰਿਓ ਜੀ ਸਾਨੂੰ ਜ਼ਰੂਰ।
ਪਤਾ ਨਹੀਂ, ਉਹ ਪਤਾ ਕੀ
ਸੀਗੀਆਂ ਉਹ,
ਹਾਂਜੀ।
ਹਾਂ, ਉਹ
ਉਹਨਾਂ ਨੂੰ ਗਾਣਾ ਨਹੀਂ ਸੀ ਆਂਦਾ।
ਨਾ ਵੀ ਦੱਸਦੇ ਸਾਰਿਆਂ ਨੂੰ ਮੇਰਾ ਹੋਰ
ਪਤਾ ਕੀ ਸੀਗਾ ਉਹ,
ਆ ਊਸ਼ਾ ਭੈਣ ਜੀ,
ਪਤਾ ਲੱਗ ਗਿਆ।
ਹਾਂ,
ਜਸਵੰਤ ਭੈਣ ਜੀ, ਇੱਧਰ ਸਰਜੀਤ ਕੌਰ ਭੋਲੀ ਭੈਣ ਜੀ, ਸਾਰੀਆਂ ਉਹੀ ਇਹਨਾਂ ਦੀਆਂ ਰੀਸ ਕਰੀ ਜਾਂਦੀਆਂ ਸੀ ਨਾਨਕੀਆਂ।
ਉਹ ਪਤਾ ਕੀ ਆ, ਬੋਲੀ ਤੇ ਆਪਣੀ ਬੋਲੀ ਠੋਕੀ ਜਾਂਦੀਆਂ ਸੀ।
ਆਹੋ।
ਹੂੰ, ਆਹੋ।
ਰੂਪਾਂ ਦੀਆਂ ਸਹੇਲੀਆਂ ਸੀ।
ਉਹ ਕਹਿੰਦੀਆਂ ਅਸੀਂ ਮਾਸੀਆਂ ਹੀ ਆ, ਕਹਿੰਦੀਆਂ ਅਸੀਂ ਮਾਸੀਆਂ ਹੀ ਆ।
ਹਾਂਜੀ, ਤੁਹਾਨੂੰ ਅੱਜ ਦਾ ਵਲੌਗ ਕਿਵੇਂ ਦਾ ਲੱਗਾ ਤੁਸੀਂ ਸਾਰੇ ਜਾਣੇ ਆਪਣੇ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਹੁਣ ਮੈਂ ਆਪਣੇ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਆ ਮੇਰੇ ਭੈਣ ਭਰਾ, ਉਹਨਾਂ ਦੇ ਨਾਮ ਬੋਲੂੰਗੀ। ਤੇ ਸਭ ਤੋਂ ਪਹਿਲਾ ਨਾਮ ਹੈਗਾ ਗੁਰਵੀਰ ਕੌਰ ਭੈਣ ਕੈਨੇਡਾ ਤੋਂ, ਦੂਜਾ ਨਾਮ ਮੇਰੇ ਭਰਾ ਦਾ ਹੈਗਾ ਗੁਰਪ੍ਰੀਤ ਸਿੰਘ ਜੀ ਲੁਧਿਆਣੇ ਤੋਂ, ਤੇ ਤੀਜਾ ਨਾਮ ਹੈਗਾ ਸੰਦੀਪ ਕੌਰ ਭੈਣ ਜਲੰਧਰ ਤੋਂ, ਤੇ ਚੌਥਾ ਨਾਮ ਹੈਗਾ ਮਨਪ੍ਰੀਤ ਕੌਰ ਭੈਣ। ਬਟ ਇਹਨਾਂ ਨੇ ਆਪਣੀ ਜਿਹੜੀ ਸਿਟੀ ਆ ਉਹ ਨਹੀਂ ਮੈਂਸ਼ਨ ਕੀਤੀ ਹੈਗੀ, ਆਪਣਾ ਨਾਂ ਹੀ ਸਿਰਫ ਲਿਖਿਆ ਸੀ ਮਨਪ੍ਰੀਤ ਕੌਰ। ਤੇ ਮੇਰੀ ਭੈਣ ਨੇ ਆਪਣਾ ਸਿਟੀ, ਆਪਣਾ ਜ਼ਿਲ੍ਹਾ, ਆਪਣਾ ਜੋ ਵੀ ਤੁਹਾਡਾ ਏਰੀਆ ਹੁੰਦਾ ਆਪਣਾ ਜ਼ਰੂਰ ਮੈਂਸ਼ਨ ਵਿੱਚ ਕਰਿਆ ਕਰੋ, ਕਮੈਂਟ 'ਚ ਲਿਖਿਆ ਕਰੋ, ਠੀਕ ਹੈ ਜੀ। ਤੇ ਆਪਣਾ ਪਿਆਰ ਇੱਦਾਂ ਹੀ ਤੁਸੀਂ ਦਿੰਦੇ ਰਹੋ ਤੇ ਅੱਗੇ ਤੋਂ ਵੀ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਤੇ ਐਪਰੀਸ਼ੀਏਟ ਕਰਿਆ ਕਰੋ, ਠੀਕ ਆ ਜੀ। ਤੇ ਤੁਹਾਨੂੰ ਅੱਜ ਦਾ ਵਲੋਗ ਇਹ ਕਿਵੇਂ ਦਾ ਲੱਗਾ? ਇਹ ਜਿਹੜੀ ਨੋਕ ਝੋਕ ਸੀਗੀ ਨਾਨਕੇ ਦਾਦਕਿਆਂ ਦੀ, ਇੱਕ ਦੂਜੇ ਨੂੰ ਸਿੱਠਣੀਆਂ ਦੇਣੀਆਂ, ਇੱਕ ਬੋਲੀਆਂ ਦੇ ਵਿੱਚ ਇੱਕ ਦੂਜੇ ਨੂੰ ਬਹੁਤ ਕੁਝ ਬੋਲ ਜਾਣਾ ਪਰ ਉਹਨਾਂ ਦਾ ਗੁੱਸਾ ਨਹੀਂ ਕਰਨਾ। ਤੇ ਤੁਸੀਂ ਸਾਰੇ ਜਣੇ ਕਮੈਂਟਾਂ ਦੇ ਵਿੱਚ ਦੱਸਿਓ, ਠੀਕ ਆ ਜੀ, ਤੁਹਾਨੂੰ ਵਲੋਗ ਕਿਵੇਂ ਦਾ ਲੱਗਾ। ਤੇ ਹੁਣ ਟਾਈਮ ਹੋ ਗਿਆ ਸਾਢੇ ਦਸ ਦਾ, ਤੇ ਅੱਜ ਆਪਾਂ ਥੋੜ੍ਹੇ ਜਿਹੇ ਉਸ ਤੋਂ ਬਾਅਦ 'ਚ ਹੋ ਗਏ ਸੀ ਬਿਜ਼ੀ ਕਿਉਂਕਿ ਘਰ ਆ ਗਏ ਸੀ ਗੈਸਟ, ਤੇ ਉਸ ਤੋਂ ਬਾਅਦ 'ਚ ਜਿਹੜਾ ਵਲੋਗ ਬਣਾਉਣ ਦਾ ਟਾਈਮ ਨਹੀਂ ਲੱਗਾ। ਤੇ ਮੈਂ ਕਿਹਾ ਚਲੋ ਜਿਹੜੇ ਆਪਣੇ ਨਾਮ ਭੈਣਾਂ ਭਰਾਵਾਂ ਦੇ ਰਹਿੰਦੇ ਸੀਗੇ ਲੈਣ ਵਾਲੇ, ਉਹ ਹੁਣ ਲੈ ਦਈਏ। ਤੇ ਸਾਰੇ ਜਣੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਆ ਜੀ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਸਤਿ ਸ਼੍ਰੀ ਅਕਾਲ।